ਐਮਐਲਏ ਹੁਸ਼ਿਆਰਪੁਰ ਪੰਡਿਤ ਬ੍ਰਹਮ ਸ਼ੰਕਰ ਜੀਪਾ ਜੀ, ਐਮਐਲਏ ਟਾਂਡਾ ਜਸਵੀਰ ਸਿੰਘ ਰਾਜਾ ਗਿੱਲ ਜੀ, ਐਮਐਲਏ ਦਸੂਹਾ ਐਡਵੋਕੇਟ ਕਰਮਵੀਰ ਸਿੰਘ ਘੁੰਮਣ ਜੀ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ ਦੇ ਨਵੇਂ ਚੁਣੇ ਹੋਏ ਸਰਪੰਚ ਸਾਹਿਬ ਤੇ ਪੰਚਾਇਤ ਮੈਂਬਰ ਸਾਹਿਬਾਨ, ਉਹਨਾਂ ਦੇ ਰਿਸ਼ਤੇਦਾਰ, ਸਾਥੀ, ਜਿੰਨੇ ਵੀ ਸੱਜਣ ਅੱਜ ਪਹੁੰਚੇ ਆ, ਮੰਚ ਤੇ ਬਿਰਾਜਮਾਨ ਸਾਡੇ ਸਾਥੀ ਮੈਂਬਰ ਪਾਰਲੀਮੈਂਟ ਲੋਕ ਸਭਾ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ, ਸਾਡੇ ਪੰਜਾਬ ਵਿਧਾਨ ਸਭਾ ਦੇ
ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੇ ਤਕਰੀਬਨ 1400 ਪੰਚਾਇਤਾਂ ਜਿਹੜੀਆਂ ਨਵੀਆਂ ਚੁਣੀਆਂ ਗਈਆਂ ਸੀਗੀਆਂ, ਉਹ ਬਾਈ ਇਲੈਕਸ਼ਨ ਚੱਲ ਰਹੀ ਸੀ ਚੱਬੇਵਾਲ ਹਲਕੇ ਤੋਂ, ਉਹਦੇ ਕਰਕੇ ਥੋੜਾ ਡਿਲੇ ਸੀਗਾ ਤੇ ਅੱਜ ਉਹਨਾਂ ਦਾ ਸਹੁੰ ਚੱਕ ਸਮਾਗਮ ਰੱਖਿਆ ਗਿਆ। ਤਾਂ ਮੈਂ ਇਸ ਮੌਕੇ ਮੈਂ ਸਾਰੇ ਨਵੇਂ ਚੁਣੇ ਸਰਪੰਚਾਂ ਤੇ ਪੰਚਾਇਤ ਮੈਂਬਰਾਂ ਨੂੰ ਬਹੁਤ-ਬਹੁਤ ਵਧਾਈ, ਮੁਬਾਰਕਬਾਦ ਦਿੰਦਾ ਤੇ ਅੱਜ ਉਹਨਾਂ ਨੂੰ ਸਹੁੰ ਚੁਕਵਾਈ ਗਈ ਤੇ ਅਸੀਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਹਮੇਸ਼ਾ ਹੀ ਹਰ ਵੇਲੇ ਦਿਨ ਰਾਤ ਪੰਜਾਬ ਦੀ ਤਰੱਕੀ ਲਈ ਅਸੀਂ ਆਪਾਂ ਕੰਮ ਕਰ ਰਹੇ ਹਾਂ ਤੇ ਉਹ ਵੀ ਹੁਣ ਇੱਕ ਨਵੀਂ ਸੇਵਾ ਮਿਲੀ ਉਹਨਾਂ ਨੂੰ, ਇੱਕ ਨਵੀਂ ਜ਼ਿੰਮੇਵਾਰੀ ਮਿਲੀ ਆ ਤੇ ਉਹ ਵੀ ਤਨਦੇਹੀ ਨਾਲ, ਇਮਾਨਦਾਰੀ ਨਾਲ ਆਪਣੀ ਸੇਵਾ ਨਿਭਾਉਣ ਤੇ ਸਰਕਾਰ ਵੱਲੋਂ ਹਰ ਲੋੜੀਂਦੀ ਮਦਦ, ਹਰ ਲੋੜੀਂਦੀ ਹੈਲਪ, ਹਰ ਲੋੜੀਂਦਾ ਫੰਡ ਉਹਨਾਂ ਨੂੰ ਜਾਰੀ ਕੀਤਾ ਜਾਏਗਾ ਤੇ ਕਿਸੇ ਤਰ੍ਹਾਂ ਕੋਈ ਕੀ ਕਮੀ ਪੇਸ਼ੀ ਉਹਨਾਂ ਨੂੰ ਨਹੀਂ ਆਉਣ ਦੇਗੀ।
ਡਾਕਟਰ ਸਾਹਿਬ,
ਜੀ।
ਸੁਖਬੀਰ ਬਾਦਲ ਨੂੰ ਕੱਲ ਸਜ਼ਾ ਸੁਣਾਈ ਗਈ ਹੈ, ਉਹਦੇ ਤੇ ਕੀ ਕਹਿਣਾ?
ਹਾਂਜੀ।
ਸੁਖਬੀਰ ਬਾਦਲ ਨੂੰ ਕੱਲ।
ਉਹਦਾ ਛੱਡੋ ਤੁਸੀਂ।
ਡਾਕਟਰ ਸਾਹਿਬ, ਨਗਰ ਦੀਆਂ ਚੋਣਾਂ ਵੀ ਹੈਗੀਆਂ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ ਸਰਕਾਰ ਦੀਆਂ ਔਰ ਕਿਸ ਤਰ੍ਹਾਂ?
ਅੱਜ ਦੀ ਗੱਲ ਕਰ ਲਈਏ। ਜੀ, ਜੀ। ਇਹ ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਜੋ ਤਿਆਰੀ ਸੀ ਅਸੀਂ ਕਰਕੇ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਭੇਜਤੀ ਆ ਤੇ ਹੁਣ ਸਟੇਟ ਇਲੈਕਸ਼ਨ ਕਮਿਸ਼ਨ ਦਾ ਹੀ ਰੋਲ ਹੈਗਾ, ਉਹਨਾਂ ਨੇ ਕਦੋਂ ਕਰਾਉਣੀ, ਕਦੋਂ ਕੋਲ ਆਉਣਾ, ਉਹਨਾਂ ਦੀ ਕਾਲ ਤੇ ਅਸੀਂ ਵੇਟ ਕਰਦੇ ਪਏ ਹਾਂ। ਸਾਡੇ ਵੱਲੋਂ ਤਿਆਰੀ, ਅਸੀਂ ਕਿਹਾ ਕਿ ਦਸੰਬਰ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਤੁਸੀਂ ਇਲੈਕਸ਼ਨ ਪੰਜਾਬ 'ਚ ਕਰਵਾ ਸਕਦੇ ਹੋ ਜੀ।
ਡਾਕਟਰ ਸਾਹਿਬ, ਫਕਰੇ ਕੌਮ ਦਾ ਜਿਹੜਾ ਵਾਪਸ ਲਿਆ ਗਿਆ ਪ੍ਰਕਾਸ਼ ਸਿੰਘ ਬਾਦਲ।
<laughs>
ਅਕਾਲ ਤਖਤ ਸਾਹਿਬ ਦਾ ਫੈਸਲਾ ਹੈ ਨਾ।
ਚਲੋ, ਅਸੀਂ ਜੋ ਵੀ ਅਕਾਲ ਤਖਤ ਸਾਹਿਬ ਨੇ ਸਾਡੇ ਬੜੇ ਸਤਿਕਾਰਤ ਨੇ, ਮਾਣਯੋਗ ਨੇ, ਅਸੀਂ ਸਿਰ ਝੁਕਾਉਂਦੇ ਉਹਨਾਂ ਅੱਗੇ ਤੇ ਜੋ ਵੀ ਫੈਸਲਾ ਲਿਆ, ਸਹੀ ਫੈਸਲਾ ਲਿਆ ਗਿਆ ਤੇ ਉਹਨਾਂ ਤੇ ਕੋਈ ਕਿੰਤੂ ਪਰੰਤੂ ਨਹੀਂ ਹੈਗਾ ਜੀ।
ਪਰ ਜੀ, ਇਸ ਪ੍ਰਧਾਨ ਜੀ ਨੇ ਕਿਹਾ ਕਿ ਜਿਹੜੇ ਇਲੈਕਸ਼ਨ ਜਨਵਰੀ ਚ ਕਰਾਏ ਜਾਣ, ਕਿਉਂਕਿ ਸ਼ਹੀਦੀ ਦਿਹਾੜਾ ਦਸੰਬਰ ਚ ਚੱਲ ਰਹੇ ਨੇ।
ਨਹੀਂ, ਸਹੀ ਗੱਲ ਹੈ ਜੀ। ਉਹ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਕੇ ਭੇਜਿਆ ਹੈਗਾ, ਆਪਾਂ ਕੀਤਾ ਹੈਗਾ ਤੇ ਜ਼ਰੂਰ ਜੋ ਇਲੈਕਸ਼ਨ ਕਮਿਸ਼ਨ ਦੀ ਕਾਲ ਹੋ ਗਈ, ਉਹ ਫਾਈਨਲ ਕਾਲ ਹੋ ਗਈ, ਜੋ ਫੈਸਲਾ ਹੋ ਗਿਆ ਉਹਨਾਂ ਦਾ ਆਪਣਾ ਫੈਸਲਾ ਹੋਏਗਾ ਜੀ। ਅਸੀਂ ਰਿਕੁਐਸਟ ਜਿਹੜੀ ਜਥੇਬੰਦੀ ਦੀ ਸੀਗੀ ਸਰਕਾਰ ਨੇ, ਉਹ ਵੀ ਸੀਐਮ ਮਾਨ ਸਾਹਿਬ ਨੇ ਵੀ ਕਿਹਾ ਹੈ ਕਿ ਉਹ ਅਸੀਂ ਆਪਾਂ ਉਹਨਾਂ ਦੇ ਨਜ਼ਰ 'ਚ ਲਿਆਤੀ ਗੱਲ ਉਹਨਾਂ ਦੇ ਜੀ।
ਸਰ, ਅੱਜ ਕਿੰਨੇ ਪੰਚ ਸਰਪੰਚ ਸਨ ਤੇ ਕਿੰਨੇ ਪਿੰਡਾਂ ਦੇ ਸੀ?
ਤਕਰੀਬਨ 1400 ਪੰਚਾਇਤ ਸੀਗੀਆਂ ਜ਼ਿਲ੍ਹਾ ਹੁਸ਼ਿਆਰਪੁਰ ਦੀਆਂ, ਤਕਰੀਬਨ 9000 ਦੇ ਆਸ-ਪਾਸ ਪੰਚ ਸਾਹਿਬਾਨ ਤੇ ਸਰਪੰਚ ਸਾਹਿਬਾਨ ਅੱਜ ਉਹਨਾਂ ਨੇ ਸਹੁੰ ਚੱਕੀ ਜੀ।
ਠੀਕ ਹੈ।
ਜੀ, ਜੀ।
ਅੱਜ ਨਵੀਆਂ ਚੁਣੀਆਂ ਗਈਆਂ ਪੰਚਾਇਤਾਂ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਔਰ ਜਿਸ ਦੇ ਮੁੱਖ ਮਹਿਮਾਨ ਡਾਕਟਰ ਰਵਜੋਤ ਜੀ ਸੀਗੇ ਔਰ ਉਹਨਾਂ ਨੇ ਸਾਰੇ ਚੁਣੇ ਹੋਏ ਨਵੀਆਂ ਪੰਚਾਇਤਾਂ ਨੂੰ, ਪੰਚ ਪੰਚਾਇਤ ਮੈਂਬਰਾਂ ਨੂੰ, ਸਰਪੰਚ ਸਾਹਿਬਾਨਾਂ ਨੂੰ ਸਹੁੰ ਚੁਕਾਈ। ਔਰ ਸਹੁੰ ਚੁੱਕ ਦੀ ਰਸਮ ਮੈਂ ਸਮਝਦਾ ਕਿ ਥੋੜ੍ਹੀ ਜਿਹੀ ਲੇਟ ਜ਼ਰੂਰ ਹੋ ਗਈ, ਕਿਉਂਕਿ ਬਾਈ ਇਲੈਕਸ਼ਨ ਸੀ ਜਿਨ੍ਹਾਂ ਚਾਰ ਜ਼ਿਲ੍ਹਿਆਂ ਦੇ ਵਿੱਚ, ਇਸ ਕਰਕੇ ਉਹਨਾਂ ਦੇ ਜਿਹੜੇ ਸਹੁੰ ਚੁੱਕ ਸਮਾਗਮ ਉਹ ਅੱਜ ਹੋਏ ਔਰ ਬੜੀ ਸ਼ਾਨ ਦੇ ਨਾਲ, ਬੜੇ ਸਮਝਦਾ ਕਿ ਮੈਂ ਸੰਵਿਧਾਨ ਦੀ ਬਹੁਤ ਵੱਡੀ ਇਹ ਜਿੱਤ ਹੈ ਕਿ ਲੋਕਤੰਤਰ ਦੀ ਮੂਲ ਇਕਾਈ ਹੈ। ਅੱਜ ਇਹ ਲੋਕਤੰਤਰ ਦੀ ਮੂਲ ਇਕਾਈ ਦੇ ਲਈ ਜਿਹੜਾ ਇਲੈਕਸ਼ਨ ਕਰਵਾਇਆ ਗਿਆ, ਪੰਚਾਇਤਾਂ ਚੁਣੀਆਂ ਗਈਆਂ, ਉਸ ਦੇ ਲਈ ਸਰਕਾਰ ਨੂੰ ਬਹੁਤ-ਬਹੁਤ ਮੁਬਾਰਕਬਾਦ, ਸਾਰੇ ਪ੍ਰਸ਼ਾਸਨ ਨੂੰ, ਸਿਵਲ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬਹੁਤ-ਬਹੁਤ ਵਧਾਈ, ਜਿਸ ਤਰ੍ਹਾਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਇਹ ਜਿਹੜੀਆਂ ਚੋਣਾਂ ਕਰਵਾਈਆਂ ਗਈਆਂ।
ਸਰ, ਜੀ ਸੁਖਬੀਰ ਸਿੰਘ ਬਾਦਲ ਨੂੰ ਕੱਲ੍ਹ ਸਜ਼ਾ ਸੁਣਾਈ ਗਈ ਹੈ, ਕਿਸ ਤਰੀਕੇ ਨਾਲ?
ਦੇਖੋ, ਇੱਕ ਤਾਂ ਸਭ ਤੋਂ ਵੱਡੀ ਗੱਲ ਹੈ ਵੀ ਉਹਨਾਂ ਨੇ ਆਪਣੇ ਗੁਨਾਹ ਜਿਹੜੇ ਆ, ਉਹ ਇੱਕ ਭਰੀ ਅਦਾਲਤ ਦੇ ਵਿੱਚ ਜੋ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਅਕਾਲ ਤਖਤ ਸਾਹਿਬ, ਉੱਥੇ ਉਹ ਆਪਣੇ ਗੁਨਾਹ ਜਿਹੜੇ ਕਬੂਲ ਕੀਤੇ। ਔਰ ਮੈਂ ਸਮਝਦਾ ਕਿ ਗੁਨਾਹਾਂ ਦੀ ਜਿਹੜੀ ਸਜ਼ਾ ਹੈ, ਉਹ ਇਸ ਜਿਹੜੀ ਸਾਡੀ ਇਸ ਕੋਰਟ ਦੇ ਵਿੱਚ, ਦੁਨੀਆ ਦੀ ਕੋਰਟ ਦੇ ਵਿੱਚ ਤਾਂ ਦਿੱਤੀ ਸਜ਼ਾ ਦਿੱਤੀ ਜਾ ਸਕਦੀ ਹੈ, ਪਰ ਜਿਹੜੀ ਉਸ ਮਾਲਕ ਦੀ ਕੋਰਟ ਆ, ਉਸ ਕੋਰਟ ਦੇ ਵਿੱਚ ਜਿਹੜੀ ਇਹਨਾਂ ਗੁਨਾਹਾਂ ਦੀ ਮਾਫੀ ਨਹੀਂ ਮਿਲ ਸਕਦੀ।
ਸਰ, ਜਿਹੜਾ ਫਖਰੇ ਕੌਮ ਦਾ ਜਿਹੜਾ ਖਿਤਾਬ ਦਿੱਤਾ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਨੂੰ, ਵਾਪਸ ਲੈ ਲਿਆ ਗਿਆ।
ਇਹ ਦੇਖੋ, ਇਹ ਤਾਂ ਸਮਾਂ ਆਉਣ ਤੇ ਜਿਹੜਾ ਉਹ ਸਾਰਾ ਅਨਫੋਲਡ ਹੋਏਗਾ ਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਜਿਹੜਾ ਇਹ ਸਾਰਾ ਜੋ ਕੱਲ੍ਹ ਪ੍ਰਕਰਨ ਹੋਇਆ, ਇਹ ਪੰਜਾਬ ਦੇ ਲਈ, ਪੰਜਾਬ ਦੇ ਲੋਕ ਹਮੇਸ਼ਾ ਕਹਿੰਦੇ ਸੀ ਕਿ ਇਹਨਾਂ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਹੈ, ਪੰਜਾਬ ਦੇ ਨਾਲ ਰੋਹ ਕਮਾਇਆ। ਔਰ ਕੱਲ੍ਹ ਮੈਂ ਸਮਝਦਾ ਕਿ ਉਹ ਬੜਾ ਇਤਿਹਾਸਕ ਦਿਹਾੜਾ ਸੀ ਕਿ ਇਹਨਾਂ ਨੇ ਖੁਦ ਮੰਨਿਆ ਕਿ ਅਸੀਂ ਪੰਜਾਬ ਦੇ ਵੈਰੀ ਹਾਂ, ਅਸੀਂ ਪੰਜਾਬ ਦੇ ਦੁਸ਼ਮਣ ਹਾਂ ਔਰ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ।
ਡਾਕਟਰ ਸਾਹਿਬ, ਆਪ ਦੇ ਵਿਧਾਇਕ ਹੈ ਕੁੰਵਰ ਵਿਜੇ ਪ੍ਰਤਾਪ, ਉਹਨਾਂ ਨੇ ਅੱਜ ਬਿਆਨ ਦਿੱਤਾ, ਟਵੀਟ ਕੀਤਾ ਹੈ ਕਿ ਮੇਰੀ ਸਰਕਾਰ ਨੇ ਵੀ ਸਾਥ ਨਹੀਂ ਦਿੱਤਾ, ਪਰ ਉਹ ਗੱਲਾਂ ਸਹੀ ਨਿਕਲੀਆਂ ਜੋ ਮੈਂ ਰਿਪੋਰਟ ਤਿਆਰ
ਆਹ ਜੀ ਕੁੰਵਰ ਵਿਜੇ ਪ੍ਰਤਾਪ ਜੀ ਦੇ ਬਿਆਨ ਮੈਂ ਸੁਣੇ ਨਹੀਂ, ਉਹਨਾਂ ਦੇ ਨਿੱਜੀ ਬਿਆਨ ਹੋਣਗੇ, ਬਟ ਉਹਨਾਂ ਬਿਆਨ ਸੁਣਨ ਤੋਂ ਬਾਅਦ ਫਿਰ ਜ਼ਰੂਰ ਪ੍ਰਤੀਕਿਰਿਆ ਜੀ ਜ਼ਰੂਰ।